ਬਣਾਈ ਤੇ ਉੱਥੇ ਕੀ ਬਣਾਈ?
ਨਹੀਂ, ਉੱਥੇ ਵੀਡੀਓਜ਼ ਬਣਾਈਆਂ ਸੀ ਯਾਰ, ਆਪਾਂ ਪਾਈਆਂ ਨਹੀਂ। ਆਪਾਂ ਦੇਖੋ, ਆਪਾਂ ਹੁਣ ਤੱਕ ਨਹੀਂ ਨਹੀਂ, ਮੈਂ ਵੀ ਨਹੀਂ ਬਣਾਈਆਂ ਸੀ।
ਮੈਂ ਨਹੀਂ ਬਣਾਈ, ਤੁਸੀਂ ਬਣਾਈ ਹੈ। ਉਹ ਹੈਪੀ ਨੇ ਸੱਚ।
ਹੈਪੀ ਨੇ।
ਹੈਪੀ ਤੇ ਬਾਬਾ।
ਜਾਂ ਜਿੰਮੀ ਸੀਗਾ ਮੇਰੇ ਖਿਆਲ।
ਜਿੰਮੀ ਸੀ।
ਜਿੰਮੀ ਬਣਾ ਰਿਹਾ।
ਹੈਪੀ ਨੂੰ ਬੜਾ ਸ਼ੌਕ ਹੈ ਵੀਡੀਓ ਬਣਾਉਣ ਦਾ।
ਉਹਨੇ ਬਣਾਈਆਂ ਸੀ, ਉਹ ਆਪਾਂ ਨੂੰ ਚਾਹੀਦੀ ਸੀ ਨਾ।
ਹਾਂਜੀ ਸੁਭਾਸ਼ ਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਲੰਬੇ ਸਮੇਂ ਤੋਂ ਕਹਿ ਲਓ ਕਿ ਮੈਡੀਕਲ ਲਾਈਨ ਦੇ ਵਿੱਚ ਕੰਮ ਕਰ ਰਹੇ ਹੋ, ਤਾਂ ਜਿਵੇਂ ਕਿ ਪੰਜਾਬ ਦੇ ਵਿੱਚ ਕਈ ਇਲਾਕੇ ਦੇ ਵਿੱਚ ਕਹਿ ਲਓ ਕਿ ਆਲਮੋਸਟ ਪੂਰਾ ਪੰਜਾਬ ਹੀ ਮਤਲਬ ਕਿ ਹੜ੍ਹਾਂ ਦੀ ਮਾਰ ਝੱਲ ਰਿਹਾ ਵਾ, ਤਾਂ ਤੁਸੀਂ ਕੈਂਪ ਵੀ ਲਗਾ ਰਹੇ ਆ, ਤਾਂ ਜੇ ਸੁਲਤਾਨਪੁਰ ਜਾਂ ਇੱਧਰਲੇ ਏਰੀਏ ਦੀ ਗੱਲ ਕਰੀਏ, ਕਿੱਧਰ ਦੇ ਹਾਲਾਤ ਵਾ ਇੱਧਰ?
ਖੋਸਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਇਸ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਮੈਂ ਦੋ ਤਿੰਨ ਵਾਰ ਹੜ੍ਹ ਪ੍ਰਭਾਵਿਤ ਜਿਹੜੇ ਏਰੀਆ ਹੈਗੇ ਆ ਸੁਲਤਾਨਪੁਰ ਦੇ, ਉਹਨਾਂ 'ਚ ਜਾ ਆਇਆ। ਤੋ ਹਜੇ ਵੀ ਉੱਥੇ 7 ਤੋਂ 8 ਫੁੱਟ ਪਾਣੀ ਜਿਹੜਾ ਹੈਗਾ ਆ ਉਹ ਖੜਾ ਹੈ ਔਰ ਪਾਣੀ ਘਟ ਰਿਹਾ ਹੈ, ਕਿਉਂਕਿ ਬਾਰਿਸ਼ 2-3 ਦਿਨ ਤੋਂ ਨਹੀਂ ਹੋਈ, ਇਸ ਲਈ ਪਾਣੀ ਦਾ ਲੈਵਲ ਘਟ ਰਿਹਾ ਹੈ। ਬਟ ਦਿਨੋਂ ਦਿਨ ਉੱਥੇ ਜਿਹੜੇ ਵਸਨੀਕ ਹੈਗੇ ਆ, ਉੱਥੇ ਦੇ ਰਹਿਣ ਵਾਲੇ ਲੋਕ ਹੈਗੇ ਆ, ਜਿਨ੍ਹਾਂ ਤੇ ਹੜ੍ਹ ਦੀ ਮਾਰ ਪਈ ਹੈ, ਉਹਨਾਂ ਦੀਆਂ ਮੁਸ਼ਕਿਲਾਂ ਵੱਧ ਰਹੀਆਂ।
ਕਿਸ ਤਰੀਕੇ ਦੇ ਕਹਿ ਲਓ ਕਿ ਬਿਮਾਰੀਆਂ ਪਨਪਣ ਦਾ ਖਤਰਾ ਜ਼ਿਆਦਾ ਹੁੰਦਾ ਵਾ?
ਖੋਸਲਾ ਜੀ, ਪਾਣੀ ਤੋਂ ਹੋਣ ਵਾਲੀਆਂ ਸਾਰੀਆਂ, ਗੰਦਲੇ ਪਾਣੀ ਤੋਂ ਹੋਣ ਵਾਲੀਆਂ ਸਾਰੀਆਂ ਬਿਮਾਰੀਆਂ ਫੈਲਣ ਦਾ ਡਰ ਹੈ। ਸਭ ਤੋਂ ਪਹਿਲਾਂ ਤਾਂ ਡੇਂਗੂ, ਮਲੇਰੀਆ, ਇਹ ਬਿਮਾਰੀਆਂ ਜ਼ਰੂਰ ਫੈਲਣਗੀਆਂ, ਕਿਉਂਕਿ ਉੱਥੇ ਮੱਛਰ ਬਹੁਤ ਜ਼ਿਆਦਾ ਹੋ ਜਾਏਗਾ। ਜਿੱਥੇ ਵੀ ਖੜਾ ਪਾਣੀ ਹੈ, ਸਾਫ਼ ਪਾਣੀ ਹੈ ਜਾਂ ਗੰਦਲਾ ਪਾਣੀ ਹੈ, ਉੱਥੇ ਡੇਂਗੂ ਔਰ ਮਲੇਰੀਆ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਣਗੇ। ਤੋ ਮੀਡੀਆ ਦੇ ਵਿੱਚ ਹੀ ਪਤਾ ਲੱਗਿਆ ਹੈ, ਦੇਖਣ ਨੂੰ, ਸੁਣਨ ਨੂੰ ਮਿਲਿਆ ਹੈ ਕਿ ਕੁਝ ਏਰੀਆਜ਼ ਜਿੱਥੇ ਹੜ੍ਹ ਆਇਆ ਹੋਇਆ ਪੰਜਾਬ ਦੇ ਵਿੱਚ, ਉੱਥੇ ਕੁਝ ਜਗ੍ਹਾ ਦੇ ਉੱਤੇ ਡੇਂਗੂ ਦੇ ਕੇਸਿਸ ਵਧਣੇ ਸ਼ੁਰੂ ਹੋ ਗਏ ਹੈ। ਬਟ ਇਹ ਜਿਹੜੀ ਖਬਰ ਹੈਗੀ ਹੈ, ਇਹ ਕਿਸੇ ਤਰ੍ਹਾਂ ਵੀ ਮੈਂ ਉਹਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਗਵਰਨਮੈਂਟ ਵੱਲੋਂ ਹਾਲੇ ਤੱਕ ਕੋਈ ਵੀ ਕਨਫਰਮੇਸ਼ਨ ਨਹੀਂ ਆਈ ਇਸ ਚੀਜ਼ ਦੀ ਕਿ ਕਿਸੇ ਵੀ ਏਰੀਆ ਦੇ ਵਿੱਚ ਕੋਈ ਡੇਂਗੂ ਦੇ ਕੇਸਿਸ ਆਏ ਹੈ। ਪਾਣੀ ਤੋਂ ਹੋਣ ਵਾਲੀਆਂ ਹੋਰ ਸਾਰੀਆਂ ਬਿਮਾਰੀਆਂ ਜਿਵੇਂ ਗੈਸਟ੍ਰੋਐਂਟਰਾਈਟਸ, ਹੈਜਾ, ਟੱਟੀਆਂ ਉਲਟੀਆਂ, ਪੀਲੀਆ, ਟਾਈਫਾਇਡ, ਜੌਂਡਿਸ, ਇਹ ਸਾਰੀਆਂ ਬਿਮਾਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਘਟਣਾ ਸ਼ੁਰੂ ਹੋ ਜਾਏਗਾ ਔਰ ਪਾਣੀ ਦਾ ਲੈਵਲ ਜਿਹੜਾ ਹੈਗਾ ਆ ਉਹ ਗੰਦਾ ਹੋ ਜਾਏਗਾ ਸਾਰੇ ਦਾ ਸਾਰਾ, ਜਿੰਨੇ ਵੀ ਉੱਥੇ ਹੈਂਡ ਪੰਪਸ ਹੈ, ਆਲਮੋਸਟ ਜਿੰਨੇ ਵੀ ਹੈਂਡ ਪੰਪਸ ਹੈ ਔਰ ਖੂਹ ਹੈਗੇ ਆ, ਉਹ ਪਾਣੀ 'ਚ ਡੁੱਬੇ ਹੋਏ ਆ ਔਰ ਉਹਨਾਂ ਸਾਰਿਆਂ ਦਾ ਪਾਣੀ ਆਲਮੋਸਟ ਸਾਰਿਆਂ ਦਾ ਹੀ ਗੰਦਲਾ ਹੋ ਚੁੱਕਾ। ਇਹ ਗੰਦਲਾ ਪਾਣੀ ਜਿਹੜਾ ਪੀਣ ਦੇ ਲਾਇਕ ਨਹੀਂ ਰਿਹਾ ਹੁਣ। ਔਰ ਮੇਰੀ ਸਾਰਿਆਂ ਨੂੰ, ਉੱਥੇ ਦੇ ਵਸਨੀਕਾਂ ਨੂੰ ਵੀ, ਸਰਕਾਰ ਨੂੰ ਵੀ ਇਹ ਅਪੀਲ ਹੈਗੀ ਹੈ ਕਿ ਉਹਨਾਂ ਨੂੰ ਪਾਣੀ ਸਾਫ਼ ਦਿੱਤਾ ਜਾਵੇ, ਪਾਣੀ ਸਾਫ਼ ਮੁਹੱਈਆ ਕੀਤਾ ਜਾਵੇ। ਜੇ ਨਹੀਂ ਹੋ ਸਕਦਾ ਤੇ ਘੱਟੋ ਘੱਟ ਪਾਣੀ ਸਾਫ਼ ਕਰਨ ਦੇ ਲਈ ਕਲੋਰੀਨ ਜਾਂ ਪੋਟਾਸ਼ੀਅਮ ਪਰਮੈਂਗਨੇਟ, ਇਹ ਚੀਜ਼ਾਂ ਜ਼ਰੂਰ ਦਿੱਤੀਆਂ ਜਾਣ, ਜਿਹਨਾਂ ਪਾਣੀ ਸਾਫ਼ ਹੋ ਜਾਵੇ ਔਰ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ ਜਿਹੜੀਆਂ ਉਹ ਤੋਂ ਬਚਾਅ ਕੀਤਾ ਜਾ ਸਕੇ।
ਇਸ ਤੋਂ ਇਲਾਵਾ ਮੈਡੀਕਲ ਕੈਂਪ ਦੇ ਵਿੱਚ ਕਿਹੜੇ ਕਿਹੜੇ ਦਵਾਈਆਂ ਦੀ ਜ਼ਿਆਦਾ ਲੋੜ ਪੈਣੀ ਆ?
ਜ਼ਿਆਦਾਤਰ ਇਹੀ ਬਿਮਾਰੀਆਂ ਜਿਹੜੀਆਂ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ ਹੈ, ਬੁਖਾਰ, ਜਿਨ੍ਹਾਂ ਦੇ ਵਿੱਚ ਟਾਈਫਾਇਡ ਸਭ ਤੋਂ ਉੱਪਰ ਹੈ, ਡੇਂਗੂ, ਮਲੇਰੀਆ, ਟੱਟੀਆਂ ਉਲਟੀਆਂ ਔਰ ਪੀਲੀਆ। ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਗੰਦਲੇ ਪਾਣੀ ਦੇ ਵਿੱਚ ਚਮੜੀ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਹੋਣਗੀਆਂ। ਸਕਿਨ ਦੀਆਂ ਪ੍ਰੋਬਲਮਸ, ਚਮੜੀ ਦੀਆਂ ਪ੍ਰੋਬਲਮ ਲਾਈਕ ਖਾਰਿਸ਼, ਸਕੇਬੀਜ਼ ਔਰ ਡਰਮੇਟਾਈਟਸ, ਜਿਹਨੂੰ ਅਸੀਂ ਕਹਿੰਦੇ ਆ ਕਿ ਚਮੜੀ ਦੀ ਜਿਹੜੀ ਹੈਗੀ ਹੈ ਉਹ ਇਨਫੈਕਸ਼ਨ ਹੋ ਗਈ ਹੈ, ਇਹ ਸਾਰੀਆਂ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੈਗੇ ਆ ਔਰ ਹੋਣਗੀਆਂ ਹੀ ਹੋਣਗੀਆਂ, ਇਹ ਪੱਕੀ ਗੱਲ ਹੈ।
ਤੇ ਜਿਹੜੇ ਐਨਜੀਓ ਜਾ ਰਹੇ ਆ, ਉਹਨਾਂ ਨੂੰ ਕਿਸ ਤਰੀਕੇ ਦੀ ਮੈਡੀਕਲ ਕਹਿ ਲਓ ਕਿ ਕਿੱਟਾਂ ਲੈ ਕੇ ਜਾਣੀ ਚਾਹੀਦੀ ਆ?
ਜਿੰਨੇ ਵੀ ਐਨਜੀਓ ਉੱਥੇ ਜਾ ਰਹੇ ਆ, ਉਹਨਾਂ ਨੂੰ ਜਿਹੜੇ ਤੇ ਉੱਥੇ ਦੇ ਐਗਜ਼ਿਸਟਿੰਗ ਜਿਹੜੇ ਮਰੀਜ਼ ਪਹਿਲਾਂ ਹੀ ਦਵਾਈਆਂ ਲੈ ਰਹੇ ਆ, ਜਿੱਦਾਂ ਕਿ ਹਾਰਟ ਦੀਆਂ ਦਵਾਈਆਂ ਪਹਿਲਾਂ ਲੈ ਰਹੇ ਆ, ਉਹਨਾਂ ਨੂੰ ਉਹ ਜ਼ਰੂਰ ਲੈ ਕੇ ਜਾਣੀਆਂ ਚਾਹੀਦੀਆਂ। ਸੋ ਮੇਰੇ ਧਿਆਨ ਦੇ ਵਿੱਚ ਕੱਲ੍ਹ ਹੀ ਇੱਕ ਉੱਥੇ ਦੇ ਵਸਨੀਕ ਨੇ ਲੈ ਕੇ ਆਂਦਾ ਕਿ ਉਹਦੇ ਉੱਥੇ ਸੇਵਾ ਕਰਦਿਆਂ ਇੱਕ ਸੱਟ ਲੱਗ ਗਈ ਛੋਟੀ ਜੀ, ਔਰ ਜਿਹੜੀ ਮੈਡੀਕਲ ਟੀਮ ਉੱਥੇ ਮੌਜੂਦ ਸੀ ਉਹਨਾਂ ਨੂੰ ਉਹਨਾਂ ਨੇ ਪੱਟੀ ਕਰਨ ਲਈ ਕਿਹਾ ਤੇ ਮੈਂ ਬੜੇ ਅਫਸੋਸ ਨਾਲ ਇਹ ਕਹਿਣਾ ਚਾਹ ਰਿਹਾ ਕਿ ਉਹਨਾਂ ਕੋਲ ਪੱਟੀ ਕਰਨ ਦੇ ਲਈ ਵੀ ਕੋਈ ਸਮਾਨ ਨਹੀਂ ਸੀ ਤੇ ਉਹ ਬੰਦਾ ਜਿਹੜਾ ਮਨ ਦੀ ਮਨ ਇਸ ਗੱਲ ਤੇ ਬਹੁਤ ਜ਼ਿਆਦਾ ਅਫਸੋਸ ਕਰ ਰਿਹਾ ਸੀਗਾ ਕਿ ਐਡੀ ਵੱਡੀ ਮੈਡੀਕਲ ਟੀਮ ਆਈ ਹੋਈ ਹੈ ਔਰ ਸਰਕਾਰੀ ਮੈਡੀਕਲ ਟੀਮ ਸੀ, ਜਿਨ੍ਹਾਂ ਕੋਲ ਪੱਟੀ ਕਰਨ ਦਾ ਸਮਾਨ ਵੀ ਨਹੀਂ ਸੀਗਾ। ਸੋ ਜਿਹੜੀ ਵੀ ਕੋਈ ਮੈਡੀਕਲ ਟੀਮ ਜਾਂਦੀ ਹੈ ਉੱਥੇ, ਉਹ ਫਸਟ ਏਡ ਦਾ ਸਮਾਨ ਜ਼ਰੂਰ ਲੈ ਕੇ ਜਾਵੇ।
ਕਹਿਣ ਦਾ ਮਤਲਬ ਕਿ ਸਰਕਾਰ ਵੱਲੋਂ ਕੈਂਪਾਂ ਦੇ ਵਿੱਚ ਮੈਡੀਕਲ ਟੀਮਾਂ ਤਾਂ ਭੇਜੀਆਂ ਜਾ ਰਹੀ ਹੈ ਹੜ੍ਹਾਂ ਦੇ ਵਿੱਚ, ਪਰ ਸਮਾਨ ਕੁਛ ਨਹੀਂ, ਇਕੱਲੇ ਡਾਕਟਰ ਹੀ ਭੇਜ ਕੇ ਕੈਂਪ ਦੀ ਖਾਨਾ ਪੂਰਤੀ ਕੀਤੀ ਜਾਂਦੀ ਹੈ।
ਜੀ, ਇਹ ਬਿਲਕੁਲ ਸੱਚ ਹੈ। ਉਹ ਜਿੰਨੇ ਵੀ ਉੱਥੇ ਮੈਡੀਕਲ ਟੀਮ ਜਾਂਦੀਆਂ, ਉਹ ਫਿਜ਼ੀਕਲੀ ਤਾਂ ਉੱਥੇ ਹੁੰਦੇ ਆ, ਪਰ ਉਹਨਾਂ ਕੋਲ ਜਿਹੜਾ ਸਮਾਨ ਚਾਹੀਦਾ ਨਾਲ, ਉਹ ਬਹੁਤ ਘੱਟ ਮਾਤਰਾ 'ਚ ਹੁੰਦਾ। ਤਾਂ ਮੇਰੀ ਅਪੀਲ ਹੈ, ਇਹ ਹੈਲਥ ਡਿਪਾਰਟਮੈਂਟ ਨੂੰ ਅਪੀਲ ਹੈ ਕਿ ਜਿਹੜੀ ਵੀ ਉੱਥੇ ਟੀਮ ਭੇਜਦੇ ਆ, ਆਪਣੀ ਐਂਬੂਲੈਂਸ ਤਾਂ ਭੇਜਦੇ ਹੀ ਭੇਜਦੇ ਆ, ਮੈਡੀਕਲ ਸਟਾਫ ਵੀ ਭੇਜਦੇ ਆ, ਪਰ ਉਹਨਾਂ ਨੂੰ ਮੈਡੀਸਨਸ ਜਿਹੜੀਆਂ ਹੈਗੀਆਂ, ਫਸਟ ਏਡ ਮੈਡੀਸਨਸ ਜ਼ਰੂਰ ਦੇ ਕੇ ਭੇਜਣ।
ਕਿਤੇ ਇਹ ਤਾਂ ਨਹੀਂ ਜਿੱਦਾਂ ਕਿ ਇਹ ਆਦਤ ਹੁੰਦੀ ਡਾਕਟਰਾਂ ਨੂੰ ਕਿ ਦਵਾਈ ਲਿਖ ਦੇਣੀ, ਸ਼ਾਇਦ ਉੱਥੇ ਵੀ ਲੋਕਾਂ ਨੂੰ ਦਵਾਈ ਲਿਖ ਕੇ ਦੇਣੀ ਹੋਵੇ ਤਾਂ ਦਵਾਈ ਕਿਤੇ ਆਪੇ ਕਿਤੇ ਲੈ ਲੈਣ ਹੋਰ ਪਾਣੀ ਦੇ ਵਿੱਚੋਂ ਜਾ ਕੇ।
ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਇਹ ਹੈਲਥ ਡਿਪਾਰਟਮੈਂਟ ਦੇ ਨਾਲ ਤਾਂ ਜਿਹੜਾ ਸਰਕਾਰੀ ਸਾਡਾ ਤੰਤਰ ਹੈਗਾ ਉਹਦੇ ਨਾਲ ਤਾਂ ਇਹ ਹੋ ਸਕਦਾ, ਪਰ ਜਿਹੜੇ ਐਨਜੀਓਜ਼ ਉੱਥੇ ਜਾ ਰਹੇ ਆ, ਮੈਂ ਖੁਦ ਜਾ ਕੇ 2 ਦਿਨ ਦਵਾਈਆਂ ਵੰਡ ਕੇ ਆਇਆ ਉੱਥੇ। ਜਿਹੜੀ ਵੀ ਉਹਨਾਂ ਨੂੰ ਤਕਲੀਫ ਸੀਗੀ, ਜਿੱਦਾਂ ਪੇਟ ਦਰਦ ਸੀ, ਇਨਫੈਕਸ਼ਨ ਸੀ, ਟੱਟੀਆਂ ਲੱਗ ਗਈਆਂ ਕਈਆਂ ਨੂੰ, ਕਈਆਂ ਨੂੰ ਖਾਰਿਸ਼ ਦੀ ਤਕਲੀਫ ਸੀ ਔਰ ਕਈਆਂ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆਉਣਾ ਸ਼ੁਰੂ ਹੋ ਗਿਆ ਗੰਦਲੇ ਪਾਣੀ ਦੇ ਨਾਲ, ਉਹਨਾਂ ਨੂੰ ਅਸੀਂ ਦਵਾਈਆਂ ਵੰਡ ਕੇ ਆਏ ਹਾਂ। ਜਿਹੜੇ ਐਨਜੀਓਜ਼ ਜਾ ਰਹੇ ਆ, ਉਹ ਤਾਂ ਪੂਰੀ ਤਰ੍ਹਾਂ ਲੈਸ ਜਾ ਰਹੇ ਆ, ਉੱਥੇ ਦਵਾਈਆਂ ਵਗੈਰਾ ਲੈ ਕੇ ਜਾ ਰਹੇ ਆ। ਥੋੜ੍ਹਾ ਸਰਕਾਰੀ ਤੰਤਰ ਇਸ ਕੰਮ ਦੇ ਵਿੱਚ ਢਿੱਲਾ ਰਹਿ ਜਾਂਦਾ।
ਲੋਕਾਂ ਨੂੰ ਕੀ ਅਪੀਲ ਕਰਦੇ, ਕਿਸ ਤਰੀਕੇ ਨਾਲ ਆਪਣੀ ਸੇਫਟੀ ਨੂੰ ਧਿਆਨ ਵਿੱਚ ਰੱਖਣ, ਤਾਂ ਕਿਸ ਤਰੀਕੇ ਨਾਲ ਤਾਂ ਕਿ ਉਹ ਬਿਮਾਰੀਆਂ ਤੋਂ ਥੋੜ੍ਹਾ ਬਚਾਅ ਕਰ ਸਕਣ?
ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਜਿੱਥੇ ਵੀ ਕਿਤੇ ਪਾਣੀ ਖੜਾ ਹੈ, ਹੜ੍ਹ ਆਇਆ ਹੈ, ਉਹ ਲੋਕ ਥੋੜ੍ਹਾ ਜਿਹਾ ਸੰਯਮ ਬਣਾ ਕੇ ਰੱਖਣ, ਹੌਸਲਾ ਰੱਖਣ, ਸਾਰਾ ਕੁਝ ਠੀਕ ਹੋ ਜਾਏਗਾ। ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਵੀ ਘੱਟ ਜਾਏਗਾ ਔਰ ਜਿਹੜੀ ਵੀ ਕੋਈ ਉੱਥੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਜਾਂ ਕੋਈ ਹੋਰ ਤਕਲੀਫ ਜਾਂ ਕੋਈ ਹੋਰ ਨੁਕਸਾਨ ਹੋਇਆ, ਉਹ ਵੀ ਪੂਰਾ ਹੋ ਜਾਏਗਾ। ਔਰ ਗੰਦੇ ਪਾਣੀ ਦੇ ਵਿੱਚ ਘੁੰਮਣਾ ਫਿਰਨਾ ਬੰਦ ਕਰ ਦੇਣ। ਕੁਝ ਮੈਨੂੰ ਦੇਖਣ ਨੂੰ ਆਇਆ ਕਿ ਉੱਥੇ ਦੇ ਵਸਨੀਕ ਜਿਹੜੇ ਹੈਗੇ ਆ, ਉਹ ਬਿਨਾਂ ਵਜ੍ਹਾ ਪਾਣੀ ਦੇ ਵਿੱਚ ਘੁੰਮ ਰਹੇ ਸੀਗੇ। ਉਹ ਤਾਂ ਬਿਨਾਂ ਵਜ੍ਹਾ ਤੁਹਾਨੂੰ ਸਕਿਨ ਦੀਆਂ ਬਿਮਾਰੀਆਂ ਜਾਂ ਪਾਣੀ ਤੋਂ ਹੋਣ ਵਾਲੀਆਂ ਬਿਮਾਰੀਆਂ, ਟੱਟੀਆਂ ਉਲਟੀਆਂ ਵਗੈਰਾ ਲੱਗਣ ਦੇ ਚਾਂਸ ਪੂਰੇ ਹੈਗੇ ਆ। ਸੋ ਪਾਣੀ ਦੇ ਵਿੱਚ ਬਿਨਾਂ ਵਜ੍ਹਾ ਜਾਣ ਤੋਂ ਗੁਰੇਜ਼ ਕਰਨ।